ਜਿਹੜਾ ਵਾਸ ਤੋਂ ਪ੍ਰਵਾਸ ਆ, ਜਿਹੜਾ ਪ੍ਰਵਾਸ ਆ ਨਾ, ਇਹਦੇ ਚੈਲੰਜਸ ਨਾ ਬਾਈ ਆਪਾਂ ਡਿਸਕਸ ਹੀ ਨਹੀਂ ਕਰਦੇ।
ਜੀ। ਹੂੰ ਹੂੰ
ਆਪਾਂ ਕਾਰਪੇਟ ਦੇ ਥੱਲੇ ਹੀ ਪ੍ਰੋਬਲਮ ਰੱਖਦੇ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਉਹ ਪ੍ਰੋਬਲਮਾਂ ਕੀ ਨੇ ਹੁਣ ਦੱਸਣਾ ਤਾਂ ਹਰ ਕੋਈ ਚਾਹੁੰਦਾ ਪਾਪਾ, ਪਰ ਇੱਥੇ ਇੱਕ ਅਲੱਗ ਕਿਸਮ ਦੀ ਹੋੜ ਲੱਗੀ ਹੋਈ ਆ।
ਹੂੰ ਹੂੰ
ਸਾਨੂੰ ਇਹ ਲੱਗਦਾ ਵੀ ਜੇ ਸਾਡਾ ਬਜਟ ਛੇ ਲੱਖ ਡਾਲਰ ਦਾ ਤਾਂ ਅਸੀਂ ਅੱਠ ਲੱਖ ਡਾਲਰ ਦਾ ਘਰ ਲੈ ਲਾਂਗੇ, ਹੇਠ ਉੱਤਾ ਕਰਕੇ ਅਸੀਂ ਲੋਨ ਕਰਾ ਕੇ।
ਹੂੰ
ਜਿਹੜਾ ਉਹ ਦੋ ਲੱਖ ਡਾਲਰ ਐਕਸਟਰਾ ਤੁਹਾਡੇ ਤੇ ਬੋਝ ਬਣਦਾ, ਤੁਹਾਡੀ ਵਿੱਤੀ ਜਿਹੜੀ ਸਮਰੱਥਾ ਉਹਦੇ ਤੋਂ ਉੱਪਰ ਜਾ ਕੇ, ਤਾਂ ਮੈਨੂੰ ਇਹ ਲੱਗਦਾ ਫਿਰ ਤੁਹਾਨੂੰ ਘੰਟੇ ਆ ਜਿਹੜੇ ਚਾਲੀ ਤੋਂ ਸੱਠ ਕਰਨੇ
ਹੂੰ ਬਿਲਕੁਲ ਕਰਨੇ ਪੈਂਦੇ ਆ।
ਉਹ ਜਿਹੜੇ ਵੀਹ ਘੰਟੇ ਐਕਸਟਰਾ ਕਿੱਥੋਂ ਆਉਣੇ ਆ ਬਾਈ? ਬੱਚਿਆਂ ਵਾਲੇ, ਫੈਮਿਲੀ ਵਾਲੇ। ਉਹਦੇ ਨਾਲ ਐਂਜ਼ਾਈਟੀ ਵੀ ਵਧਣੀ ਆ, ਫਰਸਟ੍ਰੇਸ਼ਨ ਵੀ ਵਧਣੀ ਆ।
ਹੂੰ
ਪਿੱਛੇ ਜੇ ਇੱਕ ਸੱਜਣ ਬੇਲੀ ਆਪਣੇ ਦੋਨਾਂ ਦੇ ਬਹੁਤ ਮਿੱਤਰ ਨੇ, ਕਹਿੰਦੇ ਵੀ ਮੇਰੀ ਗੱਡੀ ਸਿੰਪਲ ਸੀ, ਮੈਂ ਕਾਰ ਚ ਲੈ ਗਿਆ ਹੋਂਡਾ ਅਕੋਰਡ, ਮੇਰੀ ਵੀ ਨਹੀਂ ਸੀ ਕਿਸੇ ਹੋਰ ਦੀ ਸੀ, ਮੈਂ ਉਹਨਾਂ ਦੇ ਘਰੇ ਚਲਾ ਗਿਆ, ਮੇਰੀ ਬੇਟੀ ਨਾਲ ਆ ਨਾ।
ਹੂੰ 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 ਹੂੰ
ਉਹ ਦੋ ਹਜ਼ਾਰ ਦੋ ਮਾਡਲ ਕਾਰ ਵਧੀਆ ਚੱਲਦੀ ਹੈ, ਕੋਈ ਪ੍ਰੋਬਲਮ ਨਹੀਂ, A to B ਲੈ ਕੇ ਜਾਂਦੀ ਹੈ ਨਾ।
ਹੂੰ ਹੂੰ
ਤੇ ਹੁਣ ਮੈਂ ਵੱਡੀ ਕਾਰ ਕਿੱਥੋਂ ਕੱਢਾਂ ਜਿਹੜੀ ਬਾਹਰ ਖੜੀ ਲਈ।
ਹੂੰ ਹੂੰ
ਉਹਨਾਂ ਨੇ ਮੈਨੂੰ ਇੱਕ ਦੱਸਿਆ ਵੀ ਨਾ, ਮੈਂ ਕਿਹਾ ਬਾਈ ਵੀ ਉਹ ਮੈਨੂੰ ਪੁੱਛਣ ਲੱਗ ਗਏ, ਮੈਨੂੰ ਸਲਾਹ ਲੈਣ ਲਈ ਬੁਲਾਇਆ ਸੀ ਉਹਨਾਂ ਨੇ। ਹੁਣ ਗੱਲ ਇੱਥੋਂ ਚੱਲਦੀ ਹੈ, ਹੁਣ ਮੈਂ ਤੁਹਾਨੂੰ ਦੱਸ ਹੀ ਦਿੰਦਾ, ਕਿਉਂਕਿ ਉਹ ਫਾਈਨੈਂਸ਼ੀਅਲੀ ਫਸੇ ਹੋਏ ਸੀ।
ਹੂੰ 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 ਹੂੰ
ਹੁਣ ਫਸੇ ਕਿਉਂ ਹੋਏ ਸੀ? ਚਾਰ ਬੈੱਡਰੂਮ ਘਰ ਵੇਚ ਕੇ ਡਬਲ ਸਟੋਰੀ ਘਰ ਲੈ ਲਿਆ ਸੀ, ਉਹਦੇ ਬੈੱਡਰੂਮ ਛੇ।
ਹੂੰ ਹੂੰ
ਰੈਵ ਫੋਰ ਕਾਰ ਜਿਹੜੀ ਕਿ ਚੰਗੀ ਕਾਰ ਮੰਨੀ ਜਾਂਦੀ ਹੈ, ਮੀਡੀਅਮ ਪੰਜ ਸੀਟਰ ਵਧੀਆ ਕਾਰ ਆ, ਉਹ ਵੇਚ ਕੇ ਲੈਕਸਸ ਲੈ ਲਈ।
ਜੀ ਜੀ। ਹੂੰ
ਮੈਂ ਜਦੋਂ ਉਹਨਾਂ ਦੀ ਉੱਥੇ ਬੈਠਾ, ਕਹਿੰਦਾ ਬਾਈ ਸਕੂਲ ਦੇ ਵਿੱਚ ਜਵਾਕ ਇੱਕ ਦੂਜੇ ਨਾਲ ਜਦੋਂ ਗੱਲਾਂ ਕਰਦੇ ਆ ਫਿਰ ਹੀਣ ਭਾਵਨਾ ਚਲੇ ਜਾਣ।
ਹੂੰ
ਮੈਂ ਕਿਹਾ ਰਵੀ ਰਾਜ ਬੈਠੀ ਆ, ਦੋ ਹਜ਼ਾਰ ਡਾਲਰ ਦੀ ਕਾਰ ਚ ਆਏ ਆ ਅਸੀਂ, ਕਲਾਸ ਦੇ ਠੀਕ ਠਾਕ ਬੱਚਿਆਂ ਚ ਆਉਂਦੀ ਆ, ਇਹਨੂੰ ਤਾਂ ਕਦੇ ਹੀਣ ਭਾਵਨਾ ਹੋਈ ਨਹੀਂ।
ਹੂੰ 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 ਹੂੰ
ਗੱਲ ਇਹ ਆ, ਉਹ ਉਹਨੇ ਕੋਈ ਡਿਸੀਜਨ ਗਲਤ ਨਹੀਂ ਸੀ ਲਿਆ, ਉਹਦੀ ਸੋਚਣ ਦਾ ਤਰੀਕਾ ਗਲਤ ਸੀ। ਹਾਲਾਂਕਿ ਜਦੋਂ ਉਹ ਮਿੱਤਰ ਨੂੰ ਮੈਂ ਇਹ ਗੱਲ ਸਮਝਾਈ, ਮੈਂ ਕਿਹਾ ਤੇਰੇ ਬੱਚੇ ਨੂੰ ਤੇਰਾ ਸਮਾਂ ਨਾ ਜਿਹੜਾ ਉਹ ਵੱਧ ਮਹੱਤਤਾ ਰੱਖਦਾ, ਉਹਦੀ ਵੱਧ ਇੰਪੋਰਟੈਂਸ ਆ।
ਹੂੰ ਹੂੰ
ਆ ਜਿਹੜੀ ਰੈਟ ਰੇਸ ਦੇ ਵਿੱਚ ਲੱਗ ਕੇ ਅਸੀਂ ਜਾਂ ਭਾਵਨਾਵਾਂ ਦੇ ਵਿੱਚ ਆ ਕੇ ਵੱਡੇ ਵੱਡੇ ਬਜਟ ਦੀਆਂ ਚੀਜ਼ਾਂ ਕਰਦੇ ਨਾ, ਹਾਂ ਜੇ ਤੁਹਾਨੂੰ ਕਮਾਈ ਹੈਗੀ ਹੈ ਜੋ ਮਰਜ਼ੀ ਕਰੋ, ਚਾਹੇ ਮੇਰੇ ਵੱਲੋਂ ਜੈਟ ਪਲੇਨ ਲੈ ਲਓ,
ਜੀ ਜੀ ਬਿਲਕੁਲ।
ਪਰ ਜਿਹੜੇ ਤੁਹਾਡੇ ਘੰਟੇ ਨੇ ਨਾ ਉਹ ਚਾਲੀ ਘੰਟਿਆਂ ਤੋਂ ਪੰਤਾਲੀ ਹੋ ਜਾਣ, ਪਰ ਪੰਜਾਹ ਸੱਠ ਨਹੀਂ ਹੋਣੇ ਚਾਹੀਦੇ, ਫਿਰ ਤੁਸੀਂ ਤੰਗ ਬਹੁਤ ਹੁੰਦੇ ਹੋ।
ਹੂੰ
ਠੀਕ ਆ, ਇਹ ਪ੍ਰਵਾਸ ਦੇ ਬਹੁਤ ਵੱਡੇ ਮੁੱਦੇ ਆ। ਫਿਰ ਜਿਹੜਾ ਸਮਾਂ ਨਹੀਂ ਆਉਂਦਾ, ਫਿਰ ਆਪਾਂ ਵਿਰਸੇ ਬਾਰੇ ਕੀ ਦੱਸਣਾ, ਕਿਉਂਕਿ ਆਪਾਂ ਹੀ ਉਸ ਚੀਜ਼ ਨੂੰ ਪੜ੍ਹਦੇ ਸੁਣਦੇ ਨਹੀਂ ਹੈਗੇ। ਇਹ ਵੱਡੀ ਪ੍ਰੋਬਲਮ ਮੈਲਬਨ ਦੇ ਵਿੱਚ ਤਾਂ ਬਈ ਬਹੁਤ ਵੱਡੀ ਹੈ।
ਜੀ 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 ਇਕੱਲੇ ਮੈਲਬਨ ਚ ਨਹੀਂ ਜੀ।
ਤੁਸੀਂ ਹੁਣ ਐਡੀਲੇਡ ਰਹਿੰਦੇ ਹੋ, ਮੈਨੂੰ ਲੱਗਦਾ ਐਡੀਲੇਡ ਵੀ।
ਜੀ ਜੀ ਇਕੱਲੇ ਮੈਲਬਨ ਨਹੀਂ ਚ ਨਹੀਂ ਜੀ, ਜਿੱਥੇ ਵੀ ਅਸੀਂ ਚਾਦਰ ਤੋਂ ਬਾਹਰ ਪੈਰ ਪਸਾਰਨ ਦੀ ਕੋਸ਼ਿਸ਼ ਕੀਤੀ ਆ, ਉੱਥੇ ਇਹ ਸਮੱਸਿਆ ਬਣੀ ਆ। ਤੇ ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਵਾਸ ਤੋਂ ਪ੍ਰਵਾਸ, ਵਾਸ ਤੋਂ ਪ੍ਰਵਾਸ ਦਾ ਮਤਲਬ ਹੀ ਇਹ ਹੈ ਜੀ ਵੀ ਹਰ ਕਿਸਮ ਦੀਆਂ ਦਿੱਕਤਾਂ, ਵੀਜ਼ਾ ਤਾਂ ਇੱਕ ਉਹਦਾ ਇੱਕ ਪਾਰਟ ਆ। ਵੀਜ਼ੇ ਦੀਆਂ ਗੱਲਾਂ ਤਾਂ ਚਲੋ ਅਸੀਂ ਕਰਦੇ ਹਾਂ ਕਿਉਂਕਿ ਇਹਦੀ ਲੋੜ ਹੁੰਦੀ ਹੈ ਤੇ ਸਾਨੂੰ ਲੱਗਦਾ ਵੀ ਚਲੋ ਐਕਸਪਰਟ ਆ ਬਾਈ, ਤਾਂ ਤੁਹਾਨੂੰ ਐਡਵਾਈਸ ਕਰ ਦਿੰਦੇ ਆ। ਪਰ ਜਿਹੜੀ ਦੁਨੀਆਦਾਰੀ ਦੇ ਵੀ ਐਕਸਪਰਟ ਆ, ਦੁਨੀਆਦਾਰੀ 'ਚ ਵੀ ਵਿਚਰਦੇ ਆ, ਦੁਨੀਆਦਾਰੀ 'ਚ ਰਹਿੰਦੇ ਆ, ਇਸ ਕਰਕੇ ਦੁਨੀਆਦਾਰੀ ਦੀਆਂ ਗੱਲਾਂ ਕਰਨੀਆਂ ਵੀ ਲਾਜ਼ਮੀ ਆ। ਸੋ ਅੱਜ ਸਬੱਬੀ ਜਦੋਂ ਸ਼ੋਅ ਸ਼ੁਰੂ ਹੋਇਆ ਨਾ, ਤੇ ਬਾਈ ਹੋਰੇ ਕਹਿੰਦੇ ਵੀ ਕੋਈ ਅਪਡੇਟ ਤਾਂ ਹੈ ਨਹੀਂ, ਛੁੱਟੀਆਂ ਦਾ ਸੀਜ਼ਨ ਚੱਲਦਾ, ਚਲੋ ਅੱਗੇ ਅੱਜ ਖੁੱਲੀ ਖੇਡ ਖੇਡਦੇ ਹਾਂ। ਸੋ ਖੁੱਲੀ ਖੇਡ ਖੇਡਦੇ ਖੇਡਦੇ ਇੱਧਰ ਨੂੰ ਅਸੀਂ ਆ ਗਏ ਹਾਂ। ਤਾਂ ਜ਼ਰੂਰ ਤੁਹਾਡੇ ਸਵਾਲ ਵੀ ਲਵਾਂਗੇ, ਜਿੰਨੇ ਕੁ ਸਵਾਲ ਆਏ ਆ ਉਹ ਵੀ ਅਗਲੇ ਪੰਜ ਸੱਤ ਮਿੰਟਾਂ 'ਚ ਅਸੀਂ ਲੈਂਦੇ ਹਾਂ। ਪਰ ਪਹਿਲਾਂ ਮੈਂ ਇਸੇ ਗੱਲ ਦੇ ਉੱਤੇ ਜਿਹੜੀ ਗੱਲ ਨੂੰ ਹੋਰ ਕਰਾਂ ਜੀ, ਜਿਵੇਂ ਤੁਸੀਂ ਦੱਸਿਆ ਐਵੇਂ ਹੁਣ ਅਸੀਂ ਬਿਜ਼ਨਸ ਕਰ ਰਹੇ ਹਾਂ, ਸਾਡੇ ਬਿਜ਼ਨਸ ਦੇ ਵਿੱਚ ਵੀ ਕਲੀਨਰ ਆ, ਖਾਸ ਕਰਕੇ ਗੋਰੇ ਗੋਰੀਆਂ ਹੈਗੇ ਆ, ਤੇ ਅਸੀਂ ਕੀ ਕਰਦੇ ਹਾਂ, ਕ੍ਰਿਸਮਸ ਦੇ ਟਾਈਮ ਦੇ ਵਿੱਚ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਬਣਦਾ ਜਿਹੜਾ ਕੰਮ ਦਿੰਦੇ ਹਾਂ, ਬਣਦੀ ਛੁੱਟੀ ਦਿੰਦੇ ਹਾਂ, ਤੇ ਨਾਲ ਉਹਨਾਂ ਨੂੰ ਇੱਕ ਇੱਕ ਗਿਫਟ ਕਾਰਡ ਦੇ ਦਿੰਦੇ ਹਾਂ, ਜਿੰਨਾ ਵੀ ਸਾਡੇ ਤੋਂ ਸਰਦਾ ਹੁੰਦਾ ਬਿਜ਼ਨਸ ਦੇ ਹਿਸਾਬ ਨਾਲ, ਵੀ ਇਹ ਭਾਈ ਤੁਹਾਡਾ ਕ੍ਰਿਸਮਸ ਦਾ ਬੋਨਸ ਆ, ਜਿਹਨੂੰ ਬੋਨਸ ਕਹਿ ਲਓ, ਕੁਛ ਮਰਜ਼ੀ ਸਮਝ ਲੈਣ ਉਹ, ਤੇ ਉਹ ਇੰਨੇ ਨਾਲ ਖੁਸ਼ ਹੋ ਜਾਂਦੇ ਆ। ਤੇ ਉਹਨਾਂ ਨੂੰ ਅਸੀਂ ਦੱਸ ਦਿੰਦੇ ਆ ਵੀ ਅਸੀਂ ਖੁਦ ਨਹੀਂ ਮਨਾਉਂਦੇ, ਤੇ ਇਸ ਕਰਕੇ ਸਾਡਾ ਇੱਧਰ ਤਿਉਹਾਰ ਉਸ ਮੌਕੇ ਤੇ ਇੱਕ ਹੋਰ ਹੀ ਤਿਉਹਾਰ ਆ ਜਿਹਦੇ 'ਚ ਅਸੀਂ ਪਛਤਾਵਾ ਵੀ ਕਰਦੇ ਹਾਂ, ਅਸੀਂ ਮਾਣ ਵੀ ਮਹਿਸੂਸ ਕਰਦੇ ਹਾਂ, ਤੇ ਅਸੀਂ ਉਹਨਾਂ ਸ਼ਹਾਦਤਾਂ ਬਾਰੇ ਸੋਚਦੇ ਵੀ ਹਾਂ, ਤੇ ਆਪਣੇ ਬੱਚਿਆਂ ਨੂੰ ਵੀ ਚਾਹੁੰਦੇ ਹਾਂ ਵੀ ਉਸ ਬਾਰੇ ਉਹਨਾਂ ਨੂੰ ਪਤਾ ਲੱਗੇ ਵੀ ਕਿੱਡੇ ਮਹਿੰਗੇ ਮੁੱਲ ਇਹ ਸਰਦਾਰੀਆਂ ਮਿਲੀਆਂ ਸਾਨੂੰ।
ਜਿਹੜਾ ਵਾਸ ਤੋਂ ਪ੍ਰਵਾਸ ਆ, ਜਿਹੜਾ ਪ੍ਰਵਾਸ ਆ ਨਾ, ਇਹਦੇ ਚੈਲੰਜਸ ਨਾ ਬਾਈ ਆਪਾਂ ਡਿਸਕਸ ਹੀ ਨਹੀਂ ਕਰਦੇ।
ਜੀ। ਹੂੰ ਹੂੰ
ਆਪਾਂ ਕਾਰਪੇਟ ਦੇ ਥੱਲੇ ਹੀ ਪ੍ਰੋਬਲਮ ਰੱਖਦੇ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਉਹ ਪ੍ਰੋਬਲਮਾਂ ਕੀ ਨੇ ਹੁਣ ਦੱਸਣਾ ਤਾਂ ਹਰ ਕੋਈ ਚਾਹੁੰਦਾ ਪਾਪਾ, ਪਰ ਇੱਥੇ ਇੱਕ ਅਲੱਗ ਕਿਸਮ ਦੀ ਹੋੜ ਲੱਗੀ ਹੋਈ ਆ।
ਹੂੰ ਹੂੰ
ਸਾਨੂੰ ਇਹ ਲੱਗਦਾ ਵੀ ਜੇ ਸਾਡਾ ਬਜਟ ਛੇ ਲੱਖ ਡਾਲਰ ਦਾ ਤਾਂ ਅਸੀਂ ਅੱਠ ਲੱਖ ਡਾਲਰ ਦਾ ਘਰ ਲੈ ਲਾਂਗੇ, ਹਿੱਟ ਉੱਤਾ ਕਰਕੇ ਅਸੀਂ ਲੋਨ ਕਰਾ ਕੇ।
ਹੂੰ
ਜਿਹੜਾ ਉਹ ਦੋ ਲੱਖ ਡਾਲਰ ਐਕਸਟਰਾ ਤੁਹਾਡੇ ਤੇ ਬੋਝ ਬਣਦਾ, ਤੁਹਾਡੀ ਵਿੱਤੀ ਜਿਹੜੀ ਸਮਰੱਥਾ ਉਹਦੇ ਤੋਂ ਉੱਪਰ ਜਾ ਕੇ, ਤਾਂ ਮੈਨੂੰ ਇਹ ਲੱਗਦਾ ਫਿਰ ਤੁਹਾਨੂੰ ਘੰਟੇ ਆ ਜਿਹੜੇ ਚਾਲੀ ਤੋਂ ਸੱਠ ਕਰਨੇ,
ਹੂੰ ਬਿਲਕੁਲ ਕਰਨੇ ਪੈਂਦੇ ਆ।
ਉਹ ਜਿਹੜੇ ਵੀਹ ਘੰਟੇ ਐਕਸਟਰਾ ਕਿੱਥੋਂ ਆਉਣੇ ਆ ਬਾਈ? ਬੱਚਿਆਂ ਵਾਲੇ, ਫੈਮਿਲੀ ਵਾਲੇ। ਉਹਦੇ ਨਾਲ ਐਂਜ਼ਾਈਟੀ ਵੀ ਵਧਣੀ ਆ, ਫਰਸਟ੍ਰੇਸ਼ਨ ਵੀ ਵਧਣੀ ਆ।
ਹੂੰ
ਪਿੱਛੇ ਜੇ ਇੱਕ ਸੱਜਣ ਬੇਲੀ ਆਪਣੇ ਦੋਨਾਂ ਦੇ ਬਹੁਤ ਮਿੱਤਰ ਨੇ, ਕਹਿੰਦੇ ਵੀ ਮੇਰੀ ਗੱਡੀ ਸਿੰਪਲ ਸੀ, ਮੈਂ ਕਾਰ ਚ ਲੈ ਗਿਆ ਹੋਂਡਾ ਅਕੋਰਡ, ਮੇਰੀ ਵੀ ਨਹੀਂ ਸੀ ਕਿਸੇ ਹੋਰ ਦੀ ਸੀ, ਮੈਂ ਉਹਨਾਂ ਦੇ ਘਰੇ ਚਲਾ ਗਿਆ, ਮੇਰੀ ਬੇਟੀ ਨਾਲ ਆ ਨਾ।
ਹੂੰ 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 ਹੂੰ
ਉਹ ਦੋ ਹਜ਼ਾਰ ਦੋ ਮਾਡਲ ਕਾਰ ਵਧੀਆ ਚੱਲਦੀ ਹੈ, ਕੋਈ ਪ੍ਰੋਬਲਮ ਨਹੀਂ, A to B ਲੈ ਕੇ ਜਾਂਦੀ ਹੈ ਨਾ।
ਹੂੰ ਹੂੰ
ਤੇ ਹੁਣ ਮੈਂ ਵੱਡੀ ਕਾਰ ਕਿੱਥੋਂ ਕੱਢ ਜਿਹੜੀ ਬਾਹਰ ਖੜੀ ਲਈ।
ਹੂੰ
ਉਹਨਾਂ ਨੇ ਮੈਨੂੰ ਇੱਕ ਦੱਸਿਆ ਵੀ ਨਾ, ਮੈਂ ਕਿਹਾ ਬਾਈ ਵੀ ਉਹ ਮੈਨੂੰ ਪੁੱਛਣ ਲੱਗ ਗਏ, ਮੈਨੂੰ ਸਲਾਹ ਲੈਣ ਲਈ ਬੁਲਾਇਆ ਸੀ ਉਹਨਾਂ ਨੇ। ਹੁਣ ਗੱਲ ਇੱਥੋਂ ਚੱਲਦੀ ਹੈ, ਹੁਣ ਮੈਂ ਤੁਹਾਨੂੰ ਦੱਸ ਹੀ ਦਿੰਦਾ, ਕਿਉਂਕਿ ਉਹ ਫਾਈਨੈਂਸ਼ੀਅਲੀ ਫਸੇ ਹੋਏ ਸੀ।
ਹੂੰ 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 ਹੂੰ
ਹੁਣ ਫਸੇ ਕਿਉਂ ਹੋਏ ਸੀ? ਚਾਰ ਬੈੱਡਰੂਮ ਘਰ ਵੇਚ ਕੇ ਡਬਲ ਸਟੋਰੀ ਘਰ ਲੈ ਲਿਆ ਸੀ, ਉਹਦੇ ਬੈੱਡਰੂਮ ਛੇ।
ਹੂੰ ਹੂੰ
ਰੈਵ ਫੋਰ ਕਾਰ, ਜਿਹੜੀ ਕਿ ਚੰਗੀ ਕਾਰ ਮੰਨੀ ਜਾਂਦੀ ਆ, ਮੀਡੀਅਮ ਪੰਜ ਸੀਟਰ ਵਧੀਆ ਕਾਰ ਆ, ਉਹ ਵੇਚ ਕੇ ਲੈਕਸਸ ਲੈ ਲਈ।
ਜੀ ਜੀ। ਹੂੰ।
ਮੈਂ ਜਦੋਂ ਉਹਨਾਂ ਦੀ ਉੱਥੇ ਬੈਠਾ, ਕਹਿੰਦਾ ਬਾਈ ਸਕੂਲ ਦੇ ਵਿੱਚ ਜਵਾਕ ਇੱਕ ਦੂਜੇ ਨਾਲ ਜਦੋਂ ਗੱਲਾਂ ਕਰਦੇ ਆ, ਫਿਰ ਹੀਣ ਭਾਵਨਾ ਚਲੇ ਜਾਣ।
ਹੂੰ।
ਮੈਂ ਕਿਹਾ ਰਵੀ ਰਾਜ ਬੈਠੀ ਆ, ਦੋ ਹਜ਼ਾਰ ਡਾਲਰ ਦੀ ਕਾਰ ਚ ਆਏ ਆ ਅਸੀਂ, ਕਲਾਸ ਦੇ ਠੀਕ ਠਾਕ ਬੱਚਿਆਂ ਚ ਆਉਂਦੀ ਆ, ਇਹਨੂੰ ਤਾਂ ਕਦੇ ਹੀਣ ਭਾਵਨਾ ਹੋਈ ਨਹੀਂ।
ਹੂੰ ਹੂੰ। ਹੂੰ ਹੂੰ।
ਗੱਲ ਇਹ ਆ, ਉਹ ਉਹਨੇ ਕੋਈ ਡਿਸੀਜਨ ਗਲਤ ਨਹੀਂ ਸੀ ਲਿਆ, ਉਹਦੀ ਸੋਚਣ ਦਾ ਤਰੀਕਾ ਗਲਤ ਸੀ।
ਹੂੰ ਹੂੰ।
ਹਾਲਾਂਕਿ ਜਦੋਂ ਉਹ ਮਿੱਤਰ ਨੂੰ ਮੈਂ ਇਹ ਗੱਲ ਸਮਝਾਈ, ਮੈਂ ਕਿਹਾ ਤੇਰੇ ਬੱਚੇ ਨੂੰ ਤੇਰਾ ਸਮਾਂ ਨਾ ਜਿਹੜਾ ਉਹ ਵੱਧ ਮਹੱਤਤਾ ਰੱਖਦਾ, ਉਹਦੀ ਵੱਧ ਇੰਪੋਰਟੈਂਸ ਆ। ਆ ਜਿਹੜੀ ਰੈਟ ਰੇਸ ਦੇ ਵਿੱਚ ਲੱਗ ਕੇ ਅਸੀਂ ਜਾਂ ਭਾਵਨਾਵਾਂ ਦੇ ਵਿੱਚ ਆ ਕੇ ਵੱਡੇ ਵੱਡੇ ਬਜਟ ਦੀਆਂ ਚੀਜ਼ਾਂ ਕਰਦੇ ਨਾ, ਹਾਂ ਜੇ ਤੁਹਾਨੂੰ ਕਮਾਈ ਹੈਗੀ ਹੈ ਜੋ ਮਰਜ਼ੀ ਕਰੋ, ਚਾਹੇ ਮੇਰੇ ਵੱਲੋਂ ਜੈਟ ਪਲੇਨ ਲੈ ਲਓ,
ਜੀ ਜੀ ਬਿਲਕੁਲ।
ਪਰ ਜਿਹੜੇ ਤੁਹਾਡੇ ਘੰਟੇ ਨੇ ਨਾ ਉਹ ਚਾਲੀ ਘੰਟਿਆਂ ਤੋਂ ਪੰਤਾਲੀ ਹੋ ਜਾਣ, ਪਰ ਪੰਜਾਹ ਸੱਠ ਨਹੀਂ ਹੋਣੇ ਚਾਹੀਦੇ, ਫਿਰ ਤੁਸੀਂ ਤੰਗ ਬਹੁਤ ਹੁੰਦੇ ਹੋ।
ਹੂੰ।
ਠੀਕ ਆ, ਇਹ ਪ੍ਰਵਾਸ ਦੇ ਬਹੁਤ ਵੱਡੇ ਮੁੱਦੇ ਆ। ਫਿਰ ਜਿਹੜਾ ਸਮਾਂ ਨਹੀਂ ਆਉਂਦਾ, ਫਿਰ ਆਪਾਂ ਵਿਰਸੇ ਬਾਰੇ ਕੀ ਦੱਸਣਾ, ਕਿਉਂਕਿ ਆਪਾਂ ਹੀ ਉਸ ਚੀਜ਼ ਨੂੰ ਪੜ੍ਹਦੇ ਸੁਣਦੇ ਨਹੀਂ ਹੈਗੇ। ਇਹ ਵੱਡੀ ਪ੍ਰੋਬਲਮ ਮੈਲਬਰਨ ਦੇ ਵਿੱਚ ਤਾਂ ਬਾਈ ਬਹੁਤ ਵੱਡੀ ਹੈ।
ਜੀ ਜੀ ਜੀ।
ਤੁਸੀਂ ਹੁਣ ਐਡੀਲੇਡ ਰਹਿੰਦੇ ਹੋ, ਮੈਨੂੰ ਲੱਗਦਾ ਐਡੀਲੇਡ ਵੀ।
ਇਕੱਲੇ ਮੈਲਬਨ 'ਚ ਨਹੀਂ ਜੀ। ਜੀ ਜੀ, ਇਕੱਲੇ ਮੈਲਬਰਨ 'ਚ ਨਹੀਂ ਜੀ, ਜਿੱਥੇ ਵੀ ਅਸੀਂ ਚਾਦਰ ਤੋਂ ਬਾਹਰ ਪੈਰ ਪਸਾਰਨ ਦੀ ਕੋਸ਼ਿਸ਼ ਕੀਤੀ ਆ, ਉੱਥੇ ਇਹ ਸਮੱਸਿਆ ਬਣੀ ਆ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਵਾਸ ਤੋਂ ਪ੍ਰਵਾਸ, ਵਾਸ ਤੋਂ ਪ੍ਰਵਾਸ ਦਾ ਮਤਲਬ ਹੀ ਇਹ ਹੈ ਜੀ ਵੀ ਹਰ ਕਿਸਮ ਦੀਆਂ ਦਿੱਕਤਾਂ, ਵੀਜ਼ਾ ਤਾਂ ਇੱਕ ਉਹਦਾ ਇੱਕ ਪਾਰਟ ਆ। ਵੀਜ਼ੇ ਦੀਆਂ ਗੱਲਾਂ ਤਾਂ ਚਲੋ ਅਸੀਂ ਕਰਦੇ ਹਾਂ ਕਿਉਂਕਿ ਇਹਦੀ ਲੋੜ ਹੁੰਦੀ ਹੈ ਤੇ ਸਾਨੂੰ ਲੱਗਦਾ ਵੀ ਚਲੋ ਐਕਸਪਰਟ ਆ ਬਾਈ ਤਾਂ ਤੁਹਾਨੂੰ ਐਡਵਾਈਸ ਕਰ ਦਿੰਦੇ ਆ, ਪਰ ਜਿਹੜੀ ਦੁਨੀਆਦਾਰੀ ਦੇ ਵੀ ਐਕਸਪਰਟ ਆ, ਦੁਨੀਆਦਾਰੀ 'ਚ ਵੀ ਵਿਚਰਦੇ ਆ, ਦੁਨੀਆਦਾਰੀ 'ਚ ਰਹਿੰਦੇ ਆ, ਇਸ ਕਰਕੇ ਦੁਨੀਆਦਾਰੀ ਦੀਆਂ ਗੱਲਾਂ ਕਰਨੀਆਂ ਵੀ ਲਾਜ਼ਮੀ ਆ। ਸੋ ਅੱਜ ਸਬੱਬੀ ਜਦੋਂ ਸ਼ੋਅ ਸ਼ੁਰੂ ਹੋਇਆ ਨਾ ਤੇ ਬਾਈ ਹੋਰੇ ਕਹਿੰਦੇ ਵੀ ਕੋਈ ਅਪਡੇਟ ਤਾਂ ਹੈ ਨਹੀਂ, ਛੁੱਟੀਆਂ ਦਾ ਸੀਜ਼ਨ ਚੱਲਦਾ, ਚਲੋ ਅੱਗੇ ਅੱਜ ਖੁੱਲੀ ਖੇਡ ਖੇਡਦੇ ਹਾਂ। ਸੋ ਖੁੱਲੀ ਖੇਡ ਖੇਡਦੇ ਖੇਡਦੇ ਇੱਧਰ ਨੂੰ ਅਸੀਂ ਆ ਗਏ ਹਾਂ। ਤਾਂ ਜ਼ਰੂਰ ਤੁਹਾਡੇ ਸਵਾਲ ਵੀ ਲਵਾਂਗੇ, ਜਿੰਨੇ ਕੁ ਸਵਾਲ ਆਏ ਆ ਉਹ ਵੀ ਅਗਲੇ ਪੰਜ ਸੱਤ ਮਿੰਟਾਂ 'ਚ ਅਸੀਂ ਲੈਂਦੇ ਹਾਂ। ਪਰ ਪਹਿਲਾਂ ਮੈਂ ਇਸੇ ਗੱਲ ਦੇ ਉੱਤੇ ਜਿਹੜੀ ਗੱਲ ਨੂੰ ਹੋਰ ਕਰਾਂ ਜੀ, ਜਿਵੇਂ ਤੁਸੀਂ ਦੱਸਿਆ ਐਵੇਂ ਹੁਣ ਅਸੀਂ ਬਿਜ਼ਨਸ ਕਰ ਰਹੇ ਹਾਂ, ਸਾਡੇ ਬਿਜ਼ਨਸ ਦੇ ਵਿੱਚ ਵੀ ਕਲੀਨਰ ਆ, ਖਾਸ ਕਰਕੇ ਗੋਰੇ ਗੋਰੀਆਂ ਹੈਗੇ ਆ, ਤੇ ਅਸੀਂ ਕੀ ਕਰਦੇ ਹਾਂ, ਕ੍ਰਿਸਮਸ ਦੇ ਟਾਈਮ ਦੇ ਵਿੱਚ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਬਣਦਾ ਜਿਹੜਾ ਕੰਮ ਦਿੰਨੇ ਆ, ਬਣਦੀ ਛੁੱਟੀ ਦਿੰਨੇ ਆ, ਤੇ ਨਾਲ ਉਹਨਾਂ ਨੂੰ ਇੱਕ ਇੱਕ ਗਿਫਟ ਕਾਰਡ ਦੇ ਦਿੰਨੇ ਆ, ਜਿੰਨਾ ਵੀ ਸਾਡੇ ਤੋਂ ਸਰਦਾ ਹੁੰਦਾ ਬਿਜ਼ਨਸ ਦੇ ਹਿਸਾਬ ਨਾਲ, ਵੀ ਇਹ ਭਾਈ ਤੁਹਾਡਾ ਕ੍ਰਿਸਮਸ ਦਾ ਬੋਨਸ ਆ, ਜਿਹਨੂੰ ਬੋਨਸ ਕਹਿ ਲਓ, ਕੁਛ ਮਰਜ਼ੀ ਸਮਝ ਲੈਣ ਉਹ, ਤੇ ਉਹ ਇੰਨੇ ਨਾਲ ਖੁਸ਼ ਹੋ ਜਾਂਦੇ ਆ। ਤੇ ਉਹਨਾਂ ਨੂੰ ਅਸੀਂ ਦੱਸ ਦਿੰਨੇ ਆ ਵੀ ਅਸੀਂ ਖੁਦ ਨਹੀਂ ਮਨਾਉਂਦੇ ਤੇ ਇਸ ਕਰਕੇ ਸਾਡਾ ਇੱਧਰ ਤਿਉਹਾਰ ਉਸ ਮੌਕੇ ਤੇ ਇੱਕ ਹੋਰ ਹੀ ਤਿਉਹਾਰ ਆ ਜਿਹਦੇ 'ਚ ਅਸੀਂ ਪਛਤਾਵਾ ਵੀ ਕਰਦੇ ਆ, ਅਸੀਂ ਮਾਣ ਵੀ ਮਹਿਸੂਸ ਕਰਦੇ ਆ, ਤੇ ਅਸੀਂ ਉਹਨਾਂ ਸ਼ਹਾਦਤਾਂ ਬਾਰੇ ਸੋਚਦੇ ਵੀ ਆ, ਤੇ ਆਪਣੇ ਬੱਚਿਆਂ ਨੂੰ ਵੀ ਚਾਹੁੰਦੇ ਆ ਵੀ ਉਸ ਬਾਰੇ ਉਹਨਾਂ ਨੂੰ ਪਤਾ ਲੱਗੇ ਵੀ ਕਿੱਡੇ ਮਹਿੰਗੇ ਮੁੱਲ ਇਹ ਸਰਦਾਰੀਆਂ ਮਿਲੀਆਂ ਸਾਨੂੰ।